ਧੰਨ ਧੰਨ ਹਜ਼ਰਤ ਪੀਰ ਬਾਬਾ ਮੀਆਂ ਲਹਿਣਾ ਸ਼ਾਹ ਜੀ ਦਾ ਸਲਾਨਾ ਛਿੰਝ ਮੇਲਾ ਅਤੇ ਜੋੜ ਮੇਲਾ ਪਿੰਡ ਖੈੜਾ ਦੋਨਾ ਕਪੂਰਥਲਾ ਵਿਖੇ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰ ਰਿਪੋਰਟ ਹਰਪਾਲ ਸਿੰਘ ਜੱਜ।
ਸਭ ਤੋਂ ਪਹਿਲੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਭ ਤੋਂ ਪਹਿਲਾਂ Pure Punjab 24 channel ਦੇ ਮਾਧਿਅਮ ਰਾਹੀਂ ਜਿੰਨੇ ਵੀ ਦਰਸ਼ਕ ਮੈਨੂੰ ਸੁਣ ਰਹੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਜਿਹੜੇ ਸਾਨੂੰ ਲਾਈਵ ਦੇਖਿਆ, ਜਿਨ੍ਹਾਂ ਨੇ ਮੇਲੇ ਦਾ, ਬਾਬਾ ਲਹਿਣੇ ਸ਼ਾਹ ਦਾ ਮੇਲਾ ਅਸੀਂ ਹਰ ਸਾਲ ਮਨਾਉਂਦੇ ਹਾਂ, ਜਿਸ ਦੇ ਵਿੱਚ ਪੰਜਾਬ ਦੇ ਨਾਮਵਰ ਕਲਾਕਾਰ ਇੱਥੇ ਆਉਂਦੇ ਆ ਤੇ ਬਹੁਤ ਵੱਡੀ ਛਿੰਝ ਦਾ ਅਖਾੜਾ ਹੁੰਦਾ। ਸੋ ਇਸ ਵਾਰੀ ਅਸੀਂ ਛਿੰਝ ਦਾ ਅਖਾੜਾ ਇੱਕ ਦਿਨ ਪਹਿਲਾਂ ਕੀਤਾ ਹੈ ਔਰ ਕੱਲ੍ਹ ਨੂੰ ਠੀਕ 3 ਜੁਲਾਈ ਨੂੰ 11 ਵਜੇ ਜਿਹੜਾ ਸਟੇਜ ਦਾ ਸ਼ੋਅ ਸ਼ੁਰੂ ਹੋਣਾ ਹੈ, ਉਸ ਦੇ ਵਿੱਚ ਹਰਜੀਤ ਸਿੱਧੂ ਤੇ ਪ੍ਰਵੀਨ ਦਰਦੀ ਡਿਊਟ ਜੋੜੀ ਤੇ ਪੰਜਾਬ ਦੇ ਨਹੀਂ ਵਰਲਡ ਫੇਮਸ ਆਵਾਜ਼ ਲਵ ਹੀਰਾ ਜੀ ਇਸ ਸਟੇਜ ਤੋਂ ਪਰਫਾਰਮੈਂਸ।
ਜਗੀਰ ਸਿੰਘ ਜੀ
ਜੇ ਜੀ ਪ੍ਰਬੰਧਾਂ ਦੀ ਗੱਲ ਕਰਦੇ ਆ, ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਸੰਗਤਾਂ ਵਾਸਤੇ ਕਿਹੜੇ ਖਾਸ ਪ੍ਰਬੰਧ ਕੀਤੇ ਨੇ?
ਅਸੀਂ ਤਕਰੀਬਨ ਹਰ ਸਾਲ ਹੀ ਜਿਹੜਾ ਅਰੇਂਜ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਪ੍ਰਬੰਧ ਕਰਦੇ ਹਾਂ, ਫਿਰ ਵੀ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ। ਇਸ ਵਾਰੀ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਜਗਦੀਪ ਸਿੰਘ ਵਾਂਝ ਦੇ ਜ਼ਰੀਏ ਸ਼ਰਦਾਈ ਦਾ ਲੰਗਰ ਜਿਹੜਾ ਭਲਵਾਨਾਂ ਲਈ ਲਾਇਆ ਔਰ ਲੰਗਰ ਜਿਹੜਾ ਅੱਜ ਸਵੇਰ ਤੋਂ ਰਾਤ 8-9 ਵਜੇ ਤੱਕ ਚੱਲੇਗਾ ਜੀ। ਕੱਲ੍ਹ ਨੂੰ ਇਸੇ ਤਰ੍ਹਾਂ ਲੰਗਰਾਂ ਦੀਆਂ ਛਬੀਲਾਂ ਦੀਆਂ ਸੇਵਾਵਾਂ ਜਿਹੜੀਆਂ ਚੱਲਣੀਆਂ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ 3 ਜੁਲਾਈ ਨੂੰ ਵੀ ਜ਼ਰੂਰ ਪਹੁੰਚਣਾ ਜੀ।
ਪੂਰੇ ਦਰਬਾਰ ਦਾ ਪੂਰਾ ਨਾਂ ਲੈ ਦਿਓ, ਪਿੰਡ ਦਾ ਨਾਂ ਲੈ ਦਿਓ ਤੇ ਜ਼ਿਲ੍ਹੇ ਦਾ ਨਾਂ ਲੈ ਦਿਓ।
ਦਰਬਾਰ ਹਜ਼ਰਤ ਪੀਰ ਬਾਬਾ
ਪਹਿਲਵਾਨ ਜੀ ਦਾ ਚੜ੍ਹਿਆ ਹੋਇਆ ਮਾਲਾ ਮੇਰੇ ਵੀਰੋ, ਇੱਕ ਪਾਸੇ ਚਾਂਦੀ ਪਹਿਲਵਾਨ ਗੁੱਜਰ,
ਜੋ ਕਿ ਸ਼ਾਹ
ਤੇ ਨਾਲ ਬਾਬਾ ਦੀਪਾ ਜੀ ਨੂੰ ਵੀ ਬੇਨਤੀ ਕਰਾਂਗੇ, ਉਹ ਵੀ ਅਖਾੜੇ ਪਾਲਾ ਪਹਿਲਵਾਨ ਜੀ ਨੂੰ ਵੀ ਬੇਨਤੀ ਕਰਾਂਗੇ,
ਬਹੁਤ ਸਾਰੇ ਵਾਰ ਔਰ ਬੜੀ ਦਰਬਾਰ ਬਾਬਾ ਮੀਆਂ ਲਹਿਣਾ ਸ਼ਾਹ ਜੀ ਨਾਲ ਬਹੁਤ ਸ਼ਰਧਾ ਰੱਖਦੀ ਹੈ ਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਤੇ ਯੂਥ ਦੇਖ ਰਿਹਾ, ਸੁਣ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਪੰਜਾਬ ਤੇ ਕਪੂਰਥਲਾ 24 ਦੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਾਨੂੰ ਦਰਸ਼ਕ ਦੇਖ ਰਹੇ ਆ, ਅਸੀਂ ਕੋਸ਼ਿਸ਼ ਕੀਤੀ ਆ ਕਿ ਮੇਲੇ ਦੇ ਵਿੱਚ ਵੱਧ ਤੋਂ ਵੱਧ ਸੇਵਾਵਾਂ ਦਈਏ, ਪਰ ਫਿਰ ਵੀ ਕੋਈ ਕਮੀ ਰਹਿ ਗਈ ਹੋਵੇ, ਉਹ ਤੁਹਾਡੇ ਸਾਨੂੰ ਦੱਸ ਸਕਦੇ ਆ ਕਿ ਉਹਦਾ ਅਸੀਂ ਸੁਝਾਅ ਲੈ ਸਕਦੇ ਹਾਂ।
ਦੱਸ ਦਿਆਂ,
ਬਹੁਤ ਬਹੁਤ
ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ।
ਢੋਲੀ ਸਾਹਿਬ, ਢੋਲੀ ਸਾਹਿਬ ਕਹਿੰਦੇ, ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਹੈਂ ਕਹਿੰਦੇ ਅੰਸ਼ ਦੇ ਨਾਲ ਸਾਜਨ ਦੀ ਕੁਸ਼ਤੀ ਆ, ਟੌਪ ਦੀ ਕੁਸ਼ਤੀ ਆ। ਇੱਧਰ ਚੱਲ ਪਈ ਕੁਸ਼ਤੀ। ਹੈਂ ਚਲੋ ਮੁੰਡਾ।
ਸੋਢੀ ਭਾਈ, ਦੱਸ ਦੇਵਾਂ ਕਿ ਵੰਸ਼ ਪਹਿਲਵਾਨ, ਗੋਨੀ ਭਲਵਾਨ ਦਾ ਬੇਟਾ, ਨੰਬਰਦਾਰ ਜੀ ਹੋਣਾਂ ਦਾ ਵੀ, ਬਾਜਵਾ ਸਾਹਿਬ, 5 ਕਿਲੋ ਦੇਸੀ ਘਿਓ ਤੇ ਕਿਲੋ ਬਦਾਮ ਦੇ ਨਾਲ ਉਹਨਾਂ ਦਾ ਵੀ ਸਨਮਾਨ ਹੋਣਾ ਹੈ। ਇੱਕ ਵਾਰੀ ਤਾੜੀ ਮਾਰ ਦਿਓ ਜੀ।
ਓਏ 4 ਮਿੰਟ ਕੁਸ਼ਤੀ ਹੋ ਗਈ ਆ ਪਹਿਲਵਾਨ। ਪਾਰਸ ਪਹਿਲਵਾਨ ਦੇ ਨਾਲ ਮਾਖੋ ਪਹਿਲਵਾਨ ਕੋਟ, ਇਹ ਵੀ ਮੱਲਾਂ ਨੂੰ ਬੇਨਤੀ ਹੈ, ਪਾਰਸ ਪਹਿਲਵਾਨ ਅਖਾੜੇ ਬਾਦਸ਼ਾਹ ਚ ਆ ਗਿਆ ਤੇ ਮਾਖੋ ਪਹਿਲਵਾਨ।
ਬਈ ਵੀਰੋ, ਤਾੜੀ ਲਾ ਲਓ, ਬਹੁਤ ਵਧੀਆ ਕੁਸ਼ਤੀ ਹੋ ਰਹੀ ਤੁਹਾਡੇ ਸਾਹਮਣੇ।
ਇਹ ਰਜਿੰਦਰ ਕੋਚ ਸਾਹਿਬ ਦਾ। ਇੱਧਰ ਸਾਡੇ ਸਤਿਕਾਰਯੋਗ ਸੌਰਵ ਭਾਜੀ, ਇਹ ਕਪੂਰਥਲਾ 24 ਤੋਂ ਪਹੁੰਚੇ ਆ। ਉਧਰ ਹਰਪਾਲ ਸਿੰਘ ਜੀ ਜੱਜ Pure Punjabi ਤੋਂ ਵੀ ਪੁੱਜੇ ਹੋਏ ਆ। ਤਹਿ ਦਿਲੋਂ ਧੰਨਵਾਦ ਕਰਦਾ ਹਰਪਾਲ ਸਿੰਘ ਜੀ ਜੱਜ, ਸੀਨੀਅਰ ਪ੍ਰੈਸ ਰਿਪੋਰਟਰ, ਤੇ ਸਾਡੇ ਸੌਰਵ ਭਾਜੀ Pure Punjabi ਤੋਂ, ਕਪੂਰਥਲਾ 24 ਤੋਂ, ਇਹ ਧੰਨਵਾਦ ਕਰਦਾ।
ਹਰੀ ਬਾਗਲ।
ਤੇ ਨਾਲ ਰਜਿੰਦਰ ਮਿਸਤਰੀ ਵੀ ਪੁੱਜੇ ਹੋਏ ਆ। ਮੇਰੇ ਆਪਣੇ ਪੇਂਡੂ ਆ, ਬੜਾ ਪਿਆਰ ਕਰਦੇ ਛਿੰਝਾਂ ਨੂੰ, ਮੱਲਾਂ ਨੂੰ ਪਿਆਰ ਕਰਦੇ ਆ। ਰਜਿੰਦਰ ਕੁਮਾਰ ਮਿਸਤਰੀ ਤੇ ਨਾਲ ਰਫੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਧਰ ਸਤਿਕਾਰਯੋਗ ਕਾਂਤੀ ਪਹਿਲਵਾਨ ਅਖਾੜਾ ਬਿਸ਼ਨਪੁਰ, ਉਹ ਵੀ ਸਾਡੇ ਵਿਚਕਾਰ ਪੁੱਜੇ ਆ। ਨਾਲ ਉਹਨਾਂ ਦਾ ਪੁੱਤਰ ਗੈਵੀ ਵੀ ਪੁੱਜਿਆ ਹੋਇਆ। ਇਹ ਟੌਪ ਦੀਆਂ ਕੁਸ਼ਤੀਆਂ ਚੱਲਦੀਆਂ ਪਾਰਸ ਤੇ ਬੋਖੇ ਦੇ ਵਿਚਕਾਰ। ਪਾਰਸ ਪਹਿਲਵਾਨ ਜੇਤੂ ਹੋ ਗਿਆ ਜੀ ਉੱਪਰਲੇ ਪਾਸੇ, ਪਾਰਸ ਪਹਿਲਵਾਨ। ਪਾਲਾ ਪਹਿਲਵਾਨ ਨਵਾਂ ਪਿੰਡ ਕਾਲੀਆਂ ਤੇ ਗੁਰਵਿੰਦਰ। ਇਹ ਤਕੜੀ ਸੇਵਾ ਕੀਤੀ, ਵੱਡਾ ਨਾਂ ਰੁਸਤਮੇ ਹਿੰਦ ਪਹਿਲਵਾਨ ਹੋਇਆ। ਉਹਨਾਂ ਦੀ ਦੇਖ ਰੇਖ ਦੇ ਉੱਤੇ ਇਸ ਟਾਈਮ ਗੋਪੀ ਪਹਿਲਵਾਨ ਦੀ ਅਗਵਾਈ ਦੇ ਵਿੱਚ, ਗੋਪੀ ਪਹਿਲਵਾਨ ਜੀ ਸਤਿਕਾਰ ਕਰਦੇ, ਮੱਲਾਂ ਨੂੰ ਦਾਅ ਭੇਟ ਕਰਦੇ ਆ।
ਟਰਾਲੀ ਖੜ੍ਹੇ ਆ, ਇਹਨਾਂ ਵੱਲੋਂ ਸ਼ਰਦਈ ਦੇ ਲੰਗਰ ਲਾਏ ਗਏ ਆ ਪੂਰੀਆਂ ਸੰਗਤਾਂ ਵਾਸਤੇ। ਤਹਿ ਦਿਲੋਂ ਧੰਨਵਾਦ ਕਰਦੇ ਆ ਉਹਨਾਂ ਵੱਲੋਂ ਔਰ ਪੂਰੀ ਕਮੇਟੀ। ਸਿੰਘ ਵੰਝ।
ਸਰਦਾਰ ਜਗਦੀਪ ਸਿੰਘ ਜੀ ਵੰਝ। ਖੇਡਦੇ ਉਦੋਂ ਵੀ ਵੱਡੀਆਂ ਗੱਲਾਂ। ਤੇ ਇਸ ਟਾਈਮ ਸਾਹਮਣੇ ਐਸਡੀਓ ਸਾਹਿਬ ਗੁਰਵਿੰਦਰ ਆ ਗਿਆ ਲੱਖਣ ਵਾਲਾ। ਉਧਰ ਸੌਰਵ ਭਾਜੀ ਕਪੂਰਥਲਾ 24 ਤੋਂ ਤੇ ਹਰਪਾਲ ਸਿੰਘ ਜੀ ਜੱਜ, ਕਹਿੰਦੇ Pure Punjabi ਤੋਂ ਵੱਡਾ ਧੰਨਵਾਦ ਆ। ਉਮਰਦੀਪ ਪਹਿਲਵਾਨ ਸ਼ਾਹਕੋਟ ਤੇ ਬੋਬੀ ਪਹਿਲਵਾਨ ਜਲੰਧਰ, ਇਹ ਵੀ ਮੱਲ ਤਿਆਰ ਬਰ ਤਿਆਰ ਹੋਇਆ। ਇਹ ਟੌਪ ਦੀਆਂ ਕੁਸ਼ਤੀਆਂ।
ਚੱਲਦੀਆਂ ਹੋਈਆਂ।
ਹੈਲੋ, ਬਹੁਤ ਹੀ ਵਧੀਆ ਕੁਸ਼ਤੀ ਹੋਣ ਜਾ ਰਹੀ ਆ ਵੀ। ਇਹ ਗੁਰਵਿੰਦਰ ਪਹਿਲਵਾਨ ਲੱਖਣ ਵਾਲਾ ਕਾਲੇ ਰੰਗ ਦੇ ਲੰਗੋਟੀ। ਗੁਰਵਿੰਦਰ, ਹੱਥ ਖੜ੍ਹਾ ਕਰ ਦੇ ਵੀ ਉੱਚਾ ਜਿਹਾ। ਪਹਿਲਵਾਨ ਆ ਅਖਾੜਾ ਧੰਨ ਧੰਨ ਬਾਬਾ ਵੀਰ ਸਿੰਘ ਜੀ, ਨਵਾਂ ਪਿੰਡ ਕਾਲੀਆਂ। ਇਹ ਰਹਿਮਤ ਸਿੰਘ ਭਲਵਾਨ ਦਾ ਸ਼ਾਗਿਰਦ ਆ ਤੇ ਇੱਧਰ ਗੋਪੀ ਭਲਵਾਨ ਜੀ ਲੱਖਣ, ਇਹ ਗੋਪੀ ਭਲਵਾਨ ਦੇ ਵੀ ਵੱਡਾ ਅਖਾੜਾ ਚੱਲਦਾ ਜੀ, ਦੇਖ ਰੇਖ ਕਰਦੇ ਨੇ ਗੋਪੀ ਭਲਵਾਨ ਜੀ ਲੱਖਣ। ਸਾਹਮਣੇ ਬੈਠੇ ਨੇ ਵਿੱਕੀ ਚੌੜੇ ਹੋਣੀਂ ਪੁੱਜੇ ਹੋਏ ਨੇ, ਪੱਤੂ ਬਾਈ ਹੋਣੀਂ ਪੁੱਜੇ ਹੋਏ ਨੇ। ਦਿਲੋਂ ਧੰਨਵਾਦ ਆਖਾਂਗੇ ਸਰਦਾਰ ਜੀ। ਖੇਡ ਦੇ ਮੈਦਾਨ ਚੱਲਦੀ ਪਈ। ਕਹਿੰਦਾ ਵੀ ਰਸ ਅੰਬੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਪੰਮਿਆ ਲੱਕ ਵਿੱਚ ਮੈਦਾਨਾਂ ਦੇ, ਤੇ ਮੁੰਡਾ ਵੱਖਰੇ ਜੌਹਰ ਦਿਖਾਉਂਦਾ। ਜਦੋਂ ਮੈਂ ਇੱਧਰ ਗੱਲ ਕਰਾਂ, ਇੱਕ ਬੰਨੇ ਕਹਿੰਦੇ ਵਿਰਸੇ ਚੋਂ ਮਿਲੀ ਆ ਮੱਲੀ, ਇਹ ਸਾਬੀ ਸਾਹਮਣੇ ਮੁਕਾਬਲਾ ਚੱਲਦਾ ਪਿਆ। ਇੱਧਰ ਵੀਰਪਾਲ ਜੀ ਸਾਡੇ ਕੋਚ ਸਾਹਿਬ ਨੇ, ਉਹਦੇ ਨਾਲ ਦੀਪੂ ਪਹਿਲਵਾਨ ਇੱਧਰ ਤੇ ਦੂਸਰੇ ਬੰਨੇ ਹਰਮਨ ਪਹਿਲਵਾਨ ਆ ਮਲਸੀਆਂ ਵਾਲਾ, ਜਿਹੜੀ ਸਾਹਮਣੇ ਕੁਸ਼ਤੀ ਖੇਡ ਦੇ ਮੈਦਾਨ ਵਿੱਚ।
ਹੁਣ ਦਵਿੰਦਰ ਸਾਹਮਣੇ ਕੁਸ਼ਤੀ। ਮੀਆਂ ਲਹਿਣੇ ਸ਼ਾਹ ਦੇ ਦਰਬਾਰ ਦੇ ਉੱਤੇ ਅੱਜ ਦਾ ਵੱਡਾ ਦੰਗਲ, ਓਮਜੀਤ ਸ਼ਾਹਕੋਟ ਤੇ ਬੌਬੀ ਪਹਿਲਵਾਨ ਜਲੰਧਰ। ਇਹਨਾਂ ਮੱਲਾਂ ਨੂੰ ਵੀ ਬੇਨਤੀ ਹੈ, ਉੱਧਰ ਆਓ।
ਬਹੁਤ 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 ਧੰਨਵਾਦ। ਆ ਖੇਡ ਦੇ ਮੈਦਾਨ ਚੱਲਦੀ ਪਈ ਕੁਸ਼ਤੀ, ਇੱਕ ਬੰਨੇ ਗੁਰਵਿੰਦਰ ਦੇ ਨਾਲ ਪਾਲਾ ਪਹਿਲਵਾਨ, ਕੁਸ਼ਤੀ ਅਖਾੜੇ ਦੇ ਵਿਚਕਾਰ ਦੇ ਉੱਪਰ ਜੀ।
ਹਰਮਨ ਪਹਿਲਵਾਨ ਮੱਲੀਆਂ ਤੇ ਦੀਪੂ ਪਹਿਲਵਾਨ ਜਲੰਧਰ, ਇਹ ਵੀ ਮੱਲ ਬਿਲਕੁਲ ਵਾਰਮ ਅਪ ਹੋ ਜਾਣ ਬਈ। ਹਾਂਜੀ। ਕ੍ਰਿਸ਼ ਕੁਮਾਰ ਜੀ, ਸਾਡੇ ਮੇਸ਼ੀ ਭਾਜੀ।
ਹਾਂ, ਰੋਸ਼ਨ ਆ ਵੀ ਮੂੰਹ ਵਾਲਾ ਰੋਸ਼ਨ ਹੈ ਤੇ ਜੁੱਤਾ ਭੱਜ ਗਿਆ।
ਤੇ 2 ਕਿਲੋ ਬਦਾਮ ਦਿੱਤੇ ਜਾਂਦੇ ਆ ਜੀ। ਇੱਕ ਵਾਰੀ ਜ਼ੋਰਦਾਰ ਤਾੜੀ ਸਰਪੰਚ ਸਾਹਿਬ। ਸਾਬੀ ਭਾਜੀ, ਜੱਸੂ ਭਾਜੀ, ਆਓ ਯਾਰ, ਇੱਕ ਮਿੰਟ, ਇੱਕ ਮਿੰਟ ਜੀ।
ਸਾਹਮਣੇ।
ਇਹ ਰੋਸ਼ਨ ਖੈੜਾ ਜੀ ਬੈਠੇ ਸੀ ਇੱਥੇ। ਸਾਬੀ ਆ ਜਾ ਤੁਸੀਂ, ਬਾਬਾ ਜਸਵਿੰਦਰ ਸਿੰਘ ਜੀ ਆ ਜਾ।
ਧੰਨ ਧੰਨ ਪੀਰ ਬਾਬਾ ਮੀਆਂ ਲਹਿਣਾ ਜੀ।
ਵੱਡਾ ਸਨਮਾਨ ਮੈਂ ਕਹਿੰਦਾ।
2-2, 3-3 ਕਰੋੜ ਲਾਉਂਦੇ ਆ, ਕਿਉਂਕਿ ਉਹਨਾਂ ਨੇ ਹੁਣ ਦੇਖਿਆ ਕਿ ਮਿੱਟੀ ਤੇ ਵੀ ਓਨਾ ਹੀ, ਉਤੋਂ ਵਧੀਆ ਮੈਟ ਤੇ ਵੀ ਆ। ਔਰ ਹੌਲੀ ਹੌਲੀ ਜਿਹੜੇ ਪਹਿਲਵਾਨ ਆ ਸਾਡੇ, ਇਹ ਵਰਲਡ ਦੇ ਵਿੱਚੋਂ ਮੈਡਲ ਲੈਣ ਜਿੱਤੇ ਜੂਨੀਅਰ ਤੇ ਸੀਨੀਅਰ ਦੇ ਵਿੱਚ। ਮੋਦੀ ਗੌਰਮੈਂਟ ਨੇ ਵਧਾਈਆਂ ਦਿੱਤੀਆਂ, ਪੀਐਮ ਨੇ, ਕਿ ਹਿੰਦੁਸਤਾਨ ਦੀ ਕੁਸ਼ਤੀ ਜਿਹੜੀ ਆ, ਇਹ ਵਰਲਡ ਦਾ ਨਾਮ ਹੁੰਦਾ ਸੀ, ਉਦੋਂ 5-7 ਸਾਲ ਦੇ ਵਿੱਚ ਕੁਸ਼ਤੀ ਰਾਜ, ਕੁਸ਼ਤੀ ਦੇ ਖੇਤਰ ਦੇ ਵਿੱਚ।
ਮਾਦੀ ਹੱਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। 4 ਮਿੰਟ ਬਾਕੀ ਆ ਭਲਵਾਨ ਜੀ, 4 ਮਿੰਟ ਬਾਕੀ ਆ। ਲੈ ਵੀ ਬਹੁਤ ਵਧੀਆ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਮੈਨੂੰ ਫੇਰਾ ਜਾਰੀ, ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਧਾਰੀ, ਤਿੰਨੇ ਚੰਗੇ ਕੰਮ ਆਉਂਦੇ ਆ। ਆਹ ਕੌਣ ਆ ਉੱਪਰ? ਇਹ ਸ਼ੇਰਾ ਬੈਨ ਉੱਪਰ।
ਰੋਸ਼ਨ ਕਿਲਗੜ੍ਹ, ਜਿਹਨਾਂ ਦਾ ਅੱਜ ਦਾ ਬਹੁਤ ਹੀ ਵਧੀਆ ਕੁਸ਼ਤੀ ਹੋਣੀ ਆ, ਰੋਸ਼ਨ ਕਿਲਗੜ੍ਹ ਜੀ।
ਲਓ ਜੀ, 5 ਵੱਜ ਕੇ 30 ਮਿੰਟ ਹੋ ਗਏ ਆ, 8 ਮਿੰਟ ਪਹਿਲਵਾਨ ਨੂੰ ਦਿੱਤੇ ਆ। ਪਹਿਲਵਾਨ ਜੋ ਆ, ਨੌਜਵਾਨ ਦਾ ਉਹਦਾ ਪਹਿਲਵਾਨ, ਉਹਦਾ ਪਹਿਲਵਾਨ ਬੜਾ ਤਗੜਾ। ਥੱਲੇ ਵਾਲਾ ਵੀ ਮਾੜਾ ਨਹੀਂ ਹੈ।
ਅੰਸ਼ ਪਹਿਲਵਾਨ, ਸਾਬੀ ਪਹਿਲਵਾਨ ਨਵਾਂ ਪਿੰਡ ਕਾਲੀਆਂ ਤੇ ਸਾਜੇ ਪਹਿਲਵਾਨ।
ਰੋਸ਼ਨ ਕਿਲਗੜ੍ਹ ਦੇ ਨਾਲ ਮੀਕਾ ਪਹਿਲਵਾਨ ਬਾਲੋਕੀ ਤੋਂ ਆਇਆ, ਉਹਦਾ ਵੀ ਵੱਡਾ ਸਨਮਾਨ ਹੋਊਗਾ ਜੀ। ਇੱਕ ਵਾਰ ਤਾੜੀ ਮਾਰ ਦਿਓ ਜੀ, ਮੀਕਾ ਬਾਲੋਕੀ।
ਹੈ ਵੀਰੇ, ਗੱਲ ਕਰੀਏ ਸ਼ਾਹਕੋਟ ਦੀ ਧਰਤੀ ਉੱਤੇ ਰੁਸਤਮ ਹਿੰਦ ਪਹਿਲਵਾਨ। ਵੀ ਜਿਹੜੇ ਮਰਜ਼ੀ ਕੁਸ਼ਤੀ ਹੋ ਜਾਂਦੀ ਆ, ਮੱਲਾਂ ਨੂੰ ਬੇਨਤੀ ਆ।